ਲੱਖਾ ਇਟਲੀ ਤੇ ਹਰਮਨ ਇਟਲੀ ਉਹਨਾਂ ਵੱਲੋਂ ਦਿੱਤਾ ਜਾਣਾ। ਤੇ ਨਾਲ ਸਾਡਾ ਹਰਮੰਦਰ ਬੱਲ ਜੋਨਾ ਕੈਨੇਡਾ ਤੋਂ, ਜਸਕਰਨ ਬੱਲ, ਬਾਬਾ ਅਵਤਾਰ ਜਾਰਜੀਆ ਸਾਹਿਬ, ਨੇਕ ਦਿਲ ਇਨਸਾਨ, ਉਹਨਾਂ ਵੱਲੋਂ ਕਹਿੰਦੇ ਪਹਿਲੇ ਦੂਜੇ ਪ੍ਰਾਈਜ਼ ਦੋਹਾਂ ਭਰਾਵਾਂ ਵੱਲੋਂ ਦਿੱਤੇ ਜਾਣਗੇ। ਤੇ ਬੈਸਟਾਂ ਨੂੰ ਦੇਸੀ ਘਿਓ ਦੇ ਪੀਪੇ ਹਰਬਚਨ ਰਾਏ ਜੀ ਨੇ ਦੇਣੇ ਆ। ਲੈ ਵੀ ਵੱਡੇ ਬਾਈ, ਆਹ ਨੈਲੇ ਬਘਿਆੜ ਦੇ ਜੱਫੇ ਦਾ 500 ਅਨਮੋਲ ਬੱਲ ਤੇ ਸ਼ਿੰਦਰ ਬੱਲ ਸਾਈਪ੍ਰੈਸ ਤੋਂ ਦੇਣਗੇ ਮੇਰੇ ਮਿੱਤਰੋ। ਆਹ ਨੰਬਰ ਕਿਹਦਾ? ਆਓ ਗੁਰਜੀਤ ਫੈਸਲਾ ਕਰੂਗਾ ਸਾਰੀ ਪ੍ਰਬੰਧਕ ਕਮੇਟੀ ਦਾ। ਉਧਰ ਗੋਰਾ ਬਾਬਾ ਜੀ ਪ੍ਰਧਾਨ ਨੇ, ਵੀਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। kabaddi ਪੈ ਗਈ ਤੇ ਵੀਰ ਕਰੀ ਗੱਲ।
ਲਓ ਸਾਹਮਣੇ ਕਹਿੰਦੇ ਫੌਜੀ ਫੱਗੂ ਵਾਲਾ kabaddi ਪਾ ਰਿਹਾ ਹੈ, ਐਨ ਸਿਰੇ ਦਾ ਫਾਈਨਲ ਹੈ। ਥੋੜੇ ਥੋੜੇ ਭਰਾ ਬਣ ਕੇ ਪਿੱਛੇ ਜੋ ਕੈਮਰੇ ਦੇ ਸਾਹਮਣੇ ਕੁਝ ਦਿਖਾਈ ਨਹੀਂ ਦਿੰਦਾ। ਬੈਸਟਾਂ ਨੂੰ ਕਹਿੰਦੇ 21 21,000, ਪਰ ਸਾਹਮਣੇ ਕਹਿੰਦੇ ਬੈਸਟਾਂ ਵਾਲੀਆਂ ਵੀ ਪੈਣਗੀਆਂ, ਜੱਫੇ ਵੀ ਲੱਗਣਗੇ, ਐਨ ਸਿਰਾਊ ਮੇਰੇ ਮਿੱਤਰੋ।
ਆਓ ਸਿਰਾ ਹੋਊਗਾ। ਆ ਫੌਜੀ ਫੱਗੂ ਦੇ ਲਈ 1100 ਰੁਪਈਆ ਜਸਕਰਨ ਬੱਲ ਤੇ ਨਾਲ ਕਹਿੰਦੇ ਜੋਨਾ ਬੱਲ ਕੈਨੇਡਾ ਤੋਂ। ਆ ਪੈਸੇ ਫੜ ਕੇ ਲੈ ਜਾਓ ਵੀਰੇ। ਉਧਰ ਕਹਿੰਦੇ ਆਹ ਰੇਟ ਦਾ 500 ਸ਼ਿੰਦਰ ਬੱਲ ਸਾਈਪ੍ਰਸ ਉਹਨਾਂ ਵੱਲੋਂ ਹੋਵੇਗਾ। ਵੀਰਾਂ ਦਾ ਧੰਨਵਾਦ। ਨਾਲ ਦੀ ਨਾਲ ਭਰਾ ਬਣ ਕੇ ਪੈਸੇ ਫੜੀ ਚੱਲਿਓ ਆਪੋ ਆਪਣੇ ਵੀਰ। ਬਾਅਦ ਵਿੱਚ ਸਵਾਰੀ ਆਪਣੇ ਸਮਾਨ ਦੀ ਭਾਈ ਆਪ ਜ਼ਿੰਮੇਵਾਰ। ਅਸੀਂ ਪੈਸੇ ਬੋਲਣੇ ਆ, ਦੇਣ ਵਾਲਿਆਂ ਨੇ ਪੈਸੇ ਦੇਣੇ ਆ, ਫੜਨ ਵਾਲਿਆਂ ਨੇ ਪੈਸੇ ਫੜਨੇ ਆ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਮੇਰੇ ਵੀਰੋ। ਨਾਲ ਦੀ ਨਾਲ ਆਪਣੇ ਪੈਸੇ ਲਈ ਚੱਲਿਓ, ਬੜੀ ਮਿਹਰਬਾਨੀ। ਰੇਡ ਪੈ ਗਈ ਗੋਰੇ, ਵੇਖ
ਐਨ ਗੱਲਾਂ ਸਿਰੇ ਤੇ। ਅੰਮ੍ਰਿਤਪਾਲ ਕੈਨੇਡਾ ਤੇ ਇਕਬਾਲ ਆਸਟ੍ਰੇਲੀਆ ਵਾਲੇ ਕਹਿੰਦੇ ਰਾਜੂ ਦੇ ਦੋ ਜੱਫੇ 2100 ਰੁਪਏ ਦੇ ਹੋਣਗੇ। ਰਾਜੂ ਦੇ ਦੋ ਜੱਫੇ 2100 ਰੁਪਏ ਦੇ ਹੋਣਗੇ ਭਰਾ ਕਹਿੰਦੇ। ਛਿੰਦਰਪਾਲ ਸਿੰਘ ਜੀ ਸਾਈਪ੍ਰਸ ਵਾਲਿਆਂ ਨੇ ਪਿਸਟਲ ਦੀ kabaddi ਤੇ 500 ਲਾਤਾ। ਇਹ ਜੱਫਾ ਲੱਗ ਗਿਆ ਜਾਫੀ ਦੇ ਤੇ ਰੇਡਰ ਭੱਤੀਆ ਤੇ ਰੇਡਰ ਦੇ। ਆਓ ਸਾਹਮਣੇ ਪਈ ਹੋਈ kabaddi ਪਿਸਟਲ ਦੀ, ਬੱਲੇ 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 ਬੱਲੇ
ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ।
ਆ 500 ਲੈ ਜਾਓ।
ਗੋਰਾ ਬਾਬਾ ਜੀ ਪ੍ਰਧਾਨ ਸਾਹਿਬ ਕਹਿੰਦੇ ਆਉਂਦੇ ਸਾਲ ਆਪਾਂ ਮਨਦੀਪ ਕਾਲੀ ਵਾਲੇ ਦਾ 11,000 ਦੀ ਨਗਦ ਰਾਸ਼ੀ ਨਾਲ ਸਨਮਾਨ ਕਰਨਾ ਹੈ। ਬਹੁਤ ਧੰਨਵਾਦ ਕਰਦੇ ਹਾਂ ਵੀਰਾਂ ਦਾ। ਮੈਚ ਵੇਖ ਲਈਏ, ਇੱਕ ਪਾਸੇ ਰਾਜੂ ਖੋਸੇ ਕੋਟਲੇ ਵਾਲਾ ਮਸਤ, ਦੀਪਾ ਲੀਲਾ ਵਾਲਾ। ਆਓ ਸਾਹਮਣੇ ਚਾਰ ਨੇ, ਖੋਸੇ ਕੋਟਲੇ ਦਾ ਪੰਗਾ ਪੈ ਗਿਆ। ਬਲਜਿੰਦਰ ਪਿੰਡਰ ਨੂੰ ਮਾਨ ਹੈ, ਮਾਨ ਹੈ ਜਗਦੇਵ ਪ੍ਰਧਾਨ ਰਾਮੋਵਾਲੀਏ ਨੂੰ। ਆਓ ਸਿਰੇ ਦਾ ਜੱਫਾ ਲੱਗ ਗਿਆ। ਅਗਲੀ ਰੇਡ ਕਹਿੰਦੇ ਗੱਗੀ ਲੋਪੋ ਮਾਲਵਾ kabaddi ਕਲੱਬ ਦੀ ਟੀਮ ਦਾ ਕਪਤਾਨ। ਆਓ ਮੇਰੇ ਵੀਰੋ ਜੋਨਾ ਬੱਲ ਕਹਿੰਦਾ 1100 ਆ ਜੱਫੇ ਦਾ ਫੜ ਕੇ ਲੈ ਜਾਓ ਭਰਾ ਬਣ ਕੇ 1100 ਆ ਲਵੀ ਜੱਫੇ ਦਾ ਫੜ ਕੇ ਲੈ ਜੀ ਵੀਰਾ। ਉਧਰ ਕਹਿੰਦੇ ਪਿਸਟਲ ਭਿੰਡਰਾਂ ਵਾਲਾ, ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ ਮੇਰੇ ਮਿੱਤਰੋ kabaddi ਪਾ ਰਿਹਾ। ਉਧਰ ਜੋਗੇਵਾਲ ਦੀ ਟੀਮ ਹੈ, ਕੁਲਵੰਤ ਕਾਹਲੋਂ ਦੇ ਝੰਡੇ ਹੋਏ। ਆ ਬੱਲੇ ਬੱਲੇ ਕਰਵਾਉਂਦੇ, ਬੱਲੇ ਬੱਲੇ ਕਰਵਾਉਂਦੇ, ਬੱਲੇ ਬੱਲੇ ਕਰਵਾਉਂਦੇ।
ਆਓ ਬੱਲੇ ਬੱਲੇ ਕਰਵਾਉਂਦੇ ਬਾਕੀ ਕਹਿੰਦੇ ਮੱਲ ਖੈਂਦੇ ਤੁਰੇ ਆਉਂਦੇ ਐ, ਮੱਲ ਖੈਂਦੇ ਤੁਰੇ ਆਉਂਦੇ ਐ। ਐਨ ਸਿਰੇ ਦਾ ਮੁਕਾਬਲਾ ਹੈ। ਹਰਮੰਦਰ ਸਿੰਘ ਜੀ ਜੋਨਾ ਕਹਿੰਦੇ ਅੱਜ ਦੇ ਮੇਲੇ ਦੇ ਕਹਿੰਦੇ ਗੋਲਡਨ ਸਪਾਂਸਰ ਹੈ।
ਉਧਰ
1,25,000 ਪਹਿਲਾ ਇਨਾਮ ਦਿੱਤਾ ਜਾ ਰਿਹਾ ਹੈ ਅੱਜ ਦੇ ਇਸ ਵੇਲੇ ਦਾ।
ਪਹਿਲਾ ਪ੍ਰਾਈਜ਼ ਕਹਿੰਦੇ ਰਾਜੂ ਜੱਫਾ ਲਾਉਂਦਾ ਤੇ ਸ਼ਿੰਦਰ ਬੱਲ ਸਾਈਪ੍ਰਸ ਵੱਲੋਂ ਉਹ 500 ਦਿੱਤਾ ਜਾਣਾ ਮੇਰੇ ਮੈਨੂੰ। ਦੀਪਾ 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 ਆਹ ਸਾਹਮਣੇ ਸਿਰਾ ਕਰਾ ਗਿਆ। ਚੜ੍ਹਦੇ ਸੂਰਜ ਅੱਖਾਂ ਦੇ ਵਿੱਚ ਪੈਂਦੇ ਹੁੰਦੇ ਆ, ਆਹ ਲਾਟਾਂ ਵਰਗੇ ਕਿੱਥੇ ਟਿੱਕ
ਉਹ ਬਹਿੰਦੇ ਹੁੰਦੇ ਐ, ਲਾਟਾਂ ਵਰਗੇ ਕਿੱਥੇ ਟਿੱਕੇ ਬਹਿੰਦੇ ਹੁੰਦੇ ਐ। ਲਓ ਸਾਹਮਣੇ ਪਈ ਹੋਈ kabaddi ਐ। ਅੱਜ ਦੇ ਵੇਲੇ ਦਾ ਸੈਕੰਡ ਪ੍ਰਾਈਜ਼ 1,13,000 ਰੁਪਿਆ। ਆਓ ਸਾਹਮਣੇ ਬਾਬਾ ਅਵਤਾਰ ਸਿੰਘ ਜੀ ਬੱਲ ਜਾਰਜੀਆ ਅਮਰੀਕਾ ਵਾਲੇ ਦੇਣਗੇ। ਉਹ ਜੀਤ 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 ਤੇ ਦੂਜੇ ਪਾਸੇ ਰਮਨ ਹੈ।
ਜੀਤ ਜੀਤ। ਅੱਜ ਦੇ ਮੇਲੇ ਦੇ ਡਾਇਮੰਡ ਸਪਾਂਸਰ ਹੈ ਜੋਨਾ ਬੱਲ ਕੈਨੇਡਾ ਤੋਂ ਮੇਰੇ ਮਿੱਤਰੋ, ਡਾਇਮੰਡ ਸਪਾਂਸਰ ਹੈ ਜਿਹਨੇ 1,25,000 ਬਾਬਾ ਅਵਤਾਰ ਸਿੰਘ ਜੀ ਜਾਰਜੀਆ ਉਹਨਾਂ ਵੱਲੋਂ ਕਹਿੰਦੇ 1,13,000 ਦਿੱਤਾ ਜਾਣਾ। ਲੱਖਾਂ ਤੇ ਹਰਮਨ ਵੱਡੇ ਭਰਾ ਕਹਿੰਦੇ ਇਟਲੀ ਦੇ ਵਿੱਚ ਵੱਡੇ ਬਿਜ਼ਨਸਮੈਨ ਨੇ, ਉਹਨਾਂ ਵੱਲੋਂ 21,000 ਤੇ ਬਾਬਾ ਹਰਬਚਨ ਰਾਏ ਜੀ। ਆ ਗਿਆ ਬਿੱਲਾ ਗਿੱਲ ਦੀਨੇ ਵਾਲੀਆ, ਮਾਝੇ ਦਾ 4x4, ਜਿੱਥੇ ਮਸਲਾ ਕੰਪੀਟੀਸ਼ਨ ਦਾ ਬਿੱਲਾ ਉੱਥੇ ਸਿੰਗ ਫਸਾਉਂਦਾ ਏ। ਆ ਬਿੱਲਾ ਬਾਈ ਉੱਥੇ ਸਿੰਗ ਫਸਾਉਂਦਾ ਏ। ਕਿਤੇ ਦਿੰਦਾ ਗੱਡੀਆਂ ਯਾਰੋ ਖੁੱਲੇ ਦਿਲਾਂ ਨਾਲ, ਕਿਤੇ ਟਰੈਕਟਰ ਫੁੱਲੀਆਂ ਵਾਂਗ ਵਰਤਾਉਂਦਾ ਏ। ਜਿੱਥੇ ਮਸਲਾ ਕੰਪੀਟੀਸ਼ਨ ਦਾ ਬਿੱਲਾ ਉੱਥੇ ਸਿੰਗ ਫਸਾਉਂਦਾ ਏ। ਆ ਬਿੱਲਾ ਉੱਥੇ ਸਿੰਗ ਫਸਾਉਂਦਾ ਏ। ਵੱਡੇ ਯੋਗਦਾਨ ਕੱਲ ਦੇ ਮੇਲੇ ਲਈ ਹੋਣੇ ਆ, ਜਿਹੜੇ ਕਲਾਕਾਰਾਂ ਦਾ ਖੁੱਲਾ ਅਖਾੜਾ ਹੋਣਾ। ਬਿੱਲੇ ਗਿੱਲ ਦੀਨੇ ਵਾਲੀ ਦੀ ਯਾਰੀ ਆ ਅੰਗਰੇਜ਼ ਅਲੀ ਦੇ ਨਾਲ। ਆਓ ਯਾਰ ਸਾਡਾ ਲਾਈਵ ਜੁੜਿਆ ਪੈਂਦੀ ਰੇਡ ਤੇ ਵੀਰੇ ਕਰੀ ਗੱਲ।
ਲਓ ਸਾਹਮਣੇ ਅਗਲੀ kabaddi, ਉਧਰ ਸਿੱਪੀ ਸਾਡਾ ਗਿੱਲ ਸ਼ਹਿਰ ਵੀ ਪਹੁੰਚ ਚੁੱਕਿਆ ਹੈ। ਭਰਾ ਦਾ ਧੰਨਵਾਦ ਹੈ। ਬਿੱਲਾ ਗਿੱਲ ਦੀਨੇ ਵਾਲੇ ਕਹਿੰਦੇ ਲਾਈਵ ਜੁੜਿਆ ਹੋਇਆ ਅੱਜ ਦੇ ਵੇਲੇ ਦੇ ਲਈ। ਲਓ ਸਾਹਮਣੇ ਫੌਜੀ ਫੱਗੂ ਫੱਗੂ ਵਾਲਾ kabaddi ਪਾ ਰਿਹਾ ਹੈ।
ਇੱਧਰ ਕਹਿੰਦੇ ਸ਼ਿੰਦਰ ਬੱਲ ਸਾਈਪ੍ਰਸ ਵੱਲੋਂ ਰਾਜੂ ਦੇ ਜੱਫੇ ਦਾ 500। ਉਧਰ ਕਹਿੰਦੇ ਸਾਡਾ ਸਿੱਪੀ ਸ਼ਾਇਰ ਭਰਾ ਵੀ ਵਿਸ਼ੇਸ਼ ਤੌਰ ਤੇ ਪੁੱਜ ਗਿਆ। ਧੰਨਵਾਦ ਹੈ ਵੀਰਿਓ, ਬਹਿ ਜਾਓ ਯਾਰਾ, Final Match ਦਾ ਉਹ ਸਵਾਦ ਨਹੀਂ ਆ ਰਿਹਾ ਜਿਹੜਾ ਆਉਣਾ ਚਾਹੀਦਾ। ਲਾਈਵ ਦੇ ਵਿੱਚ ਵੀਰ ਕਈਆਂ ਦਾ ਡਾਟਾ ਵੀ ਮੁੱਕਣ ਵਾਲਾ ਹੋਣਾ, ਭਰਾ ਬਣ ਕੇ ਉਹਨਾਂ ਦਾ ਵੀ ਆਪਾਂ ਦਿਲੋਂ ਧੰਨਵਾਦ ਕਰੀਏ। ਜਿਉਂਦੇ ਰਹਿਣ, ਸਮਾਂ ਕੱਢ ਕੇ kabaddi ਵੇਂਹਦੇ ਆ, kabaddi ਦੇ ਆਸ਼ਿਕ, kabaddi ਦੇ ਦੀਵਾਨੇ।
ਰੌਲਾ ਨਹੀਂ ਰੱਪਾ ਨਹੀਂ, ਰੈਫਰੀ ਡਿਸੀਜਨ ਹੈ। ਥੋੜੇ ਥੋੜੇ ਹੋਖਾ ਪਿੱਛੇ ਨੂੰ। ਬਾਕੀ ਵੀਰ ਨੇ ਕਿਹਾ ਵੀ ਲੋਕ ਘਰਾਂ ਦੇ ਵਿੱਚ ਬੈਠੇ ਦੇਖ ਰਹੇ ਐ, kabaddi ਦਾ ਸਵਾਦ ਜਾਂ ਨਹੀਂ ਆ ਰਿਹਾ। ਐਨ ਸਿਰੇ ਸਿਰੇ ਦੇ ਬੱਲਾਂ ਦੀਆਂ ਗੱਲਾਂ ਚੱਲ ਰਹੀਆਂ। ਭਿੰਦਿਆ ਕੀ ਗੱਲ ਹੋ ਗਈ?
ਉਧਰ ਅਮਨਦੀਪ ਬਾਈ ਵੀ ਵਿਸ਼ੇਸ਼ ਤੌਰ ਤੇ ਪਹੁੰਚ ਗਿਆ। ਜੀਤ ਓਏ ਕੋਟਲੀ ਵਾਲਾ ਯਾਰਾ, ਕੋਈ ਚੱਕਰ ਨਹੀਂ।
ਇਹ ਬੈਸਟਾਂ ਦੀ ਲੈਣਾ Final Match ਹੈ ਵੀਰੇ, 21-21 ਹਜ਼ਾਰ ਹੈ ਦੇਸੀ ਘਿਓ ਦੇ ਪੀਪੇ ਆ ਨਾਲ।
21 21। ਇਹ ਰੌਲਾ ਕੀ ਆ ਮਗਰਜੀਤ? ਨਾਲੇ ਜੱਫੀਆਂ ਪਈ ਜਾਂਦੀਆਂ, ਨਾਲੇ ਤੂੰ ਤੂੰ ਮੈਂ ਮੈਂ ਹੋਈ ਜਾਂਦੀ ਆ, ਚੱਕਰ ਕੀ ਪੈ ਗਿਆ?
ਤਾਂ ਹੀ ਤੇ ਗੱਲ ਗੱਲ ਤੇ ਗਰਾਰੀ ਅੜੀ ਜਾਂਦੀ ਹੈ।
ਆਓ ਬੈਠੇ ਆ ਹਸੈਨ ਨਗੀਨਾ ਹੋਟਲ ਵਾਲੇ ਯਾਰ ਸਾਡੇ
ਸੋਨੂ ਸਿਟੀ ਹਟ ਮੋਗਾ।
ਕੋਟਲੀ ਵਾਲਿਆ, ਜਿਹੜੀਆਂ ਬਾਹਰ ਮਹਿਫਲਾਂ ਲੱਗਦੀਆਂ ਉਹਨਾਂ ਦਾ ਵੀ ਜ਼ਿਕਰ ਦੁਨੀਆ ਦੇ ਵਿੱਚ ਜ਼ਰੂਰ ਹੋਣਾ ਹੈ। ਕਾਲੀ ਵਾਲੇ ਨੇ ਕਹਿੰਦੇ ਇਧਰ ਸੋਨੇ ਦੇ ਜੱਫੇ ਦਾ 500 ਸਾਡਾ ਵੀਰ ਆ ਕਹਿੰਦੇ ਸਿੰਦਰਬਲ ਸਾਈਪ੍ਰਸ, ਉਹਨਾਂ ਵੱਲੋਂ ਅੱਜ ਦੇ ਮੇਲੇ ਦੇ ਡਾਇਮੰਡ ਸਪਾਂਸਰ ਨੇ ਆਹ ਬਾਈ ਹਰਮੰਦਰ ਬੱਲ ਜੋਨਾ, ਸਾਡਾ ਜਸਕਰਨ ਬੱਲ, ਤੇ ਨਾਲ ਕਹਿੰਦੇ ਗੱਲਾਂ ਵੱਡੀਆਂ ਚੱਲੀਆਂ ਬਾਬਾ ਅਵਤਾਰ ਸਿੰਘ ਜੀ ਜਾਰਜੀਆ 1,13,000 ਤੇ 1,25,000। ਉਧਰ ਗੋਰਾ ਪਾਵਾ ਜੀ ਪ੍ਰਧਾਨ ਨੇ, ਬਹਿ ਜਾਓ ਪਰੇ ਨੂੰ ਹੋ ਗਏ ਭਰਾ ਬਣ ਕੇ। ਆਹ ਸਾਹਮਣੇ ਨੌਜਵਾਨ ਗੱਭਰੂ ਇਧਰ ਰੂਪਾ ਜੋਗੀ ਵਾਲੀ kabaddi ਪਾ ਰਿਹਾ। ਰਾਜੂ ਦੇ ਜੱਫੇ ਦਾ 500 ਸ਼ਿੰਦਰ ਬੱਲ ਵੱਲ ਦਿੱਤਾ ਜਾਵੇਗਾ। ਬਹੁਤ ਧੰਨਵਾਦ ਵੀਰਾਂ ਦਾ। ਇਧਰ ਦੀਪਾ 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 ਲੀਲਾ ਪਿੰਡ ਵਾਲਾ। ਆਓ
ਇਹ ਆ ਚੱਕ ਸਾਹਮਣੇ ਰੂਪਾ, ਰੂਪਾ ਤੇ ਦੀਪਾ 1100 ਰੁਪਇਆ ਕਹਿੰਦੇ ਆਹ ਰੇਡਰ ਦੇ ਲਈ। ਅਨਮੋਲ ਬੱਲ ਜੀ ਸਾਡੇ, ਹਰਮੰਦਰ ਜੋਨਾ ਜੀ ਕਹਿੰਦੇ ਆਹ ਸਾਹਮਣੇ ਬਰਿੰਦਰ ਦੇ ਲਈ ਭੇਜ ਗਏ ਹੈ। ਵੱਡੇ ਮੱਲਾਂ ਦੇ ਲਈ ਵੱਡੇ ਮਾਨ ਤੇ ਸਨਮਾਨ ਮੇਰੇ ਮਿੱਤਰੋ। ਸੁਪਰ Final Match ਹੈ, ਕੱਲੀ ਕੱਲੀ kabaddi ਤੇ ਨਜ਼ਾਰਾ। ਥੋੜੇ ਥੋੜੇ ਹਟੋ ਪਿੱਛੇ, ਥੋੜੇ ਥੋੜੇ। ਸੰਧੂਆ ਤੂੰ ਕਿਵੇਂ ਖੜਾ ਕਰ ਯਾਰ, ਥੋੜੇ ਪਿੱਛੇ ਹੋ ਜਾਓ ਯਾਰ।
ਉਧਰ ਕਹਿੰਦੇ ਚਰਨਾ ਭਿੰਡਰ kabaddi ਦਾ ਮਹਾਨ ਖਿਡਾਰੀ ਇੰਗਲੈਂਡ ਤੋਂ, ਤੇ ਭਾਲਾ ਬੁੱਲਾ ਸਾਡਾ ਵੀਰ, ਤੇ ਜੱਗਾ ਕਹਿੰਦੇ ਬਰਨਾਲੇ ਵਾਲਾ ਇੰਗਲੈਂਡ ਤੋਂ ਲਾਈਵ ਆਨੰਦ ਮਾਣਦਾ। ਲੱਖਾ ਧਰਮਕੋਟੀਆ 14 ਦੇ ਸੱਦੇ ਦੇ ਰਿਹਾ ਲੰਡਨ ਤੋਂ, ਔਰ ਬਿੱਲਾ ਗਿੱਲ ਦੀਨੇ ਵਾਲੀ ਵੀ ਮੁਬਾਰਕਬਾਦ ਦੇ ਰਿਹਾ। ਨੈਲਾ ਜਾਂ ਸੋਨਾ ਜੱਫਾ ਲਾਵੇ ਸਾਡਾ ਵੀਰ ਆ ਕਹਿੰਦੇ ਸ਼ਿੰਦਰ ਬੱਲ ਸਾਈਪ੍ਰਸ, ਉਹਦੇ ਵੱਲੋਂ ਮਾਨ ਨੇ। ਲੱਖੇ ਇਟਲੀ ਦਾ, ਹਰਮਨ ਇਟਲੀ ਦਾ, ਉਧਰ ਕਹਿੰਦੇ ਬਾਬਾ ਅਵਤਾਰ ਸਿੰਘ ਜੀ ਜਾਰਜੀਆ ਦਾ, ਤੇ ਨਾਲ ਕਹਿੰਦੇ ਸਾਡੇ ਜੋਨੇ ਬੱਲ ਦਾ ਅੱਜ ਦੇ ਮੇਲੇ ਲਈ ਗਹਿ ਕੱਢਮਾ ਰੋਲ ਹੈ ਮੇਰੇ ਮਿੱਤਰੋ। ਵੱਡੇ ਮਾਨ ਰੇਡ ਬਾਗੀ ਵੱਡੇ ਬਾਈ ਕਰੀ ਗੱਲ।
ਵਾਕਈ ਵੱਡੇ ਮਾਨ ਤੇ ਵੱਡੇ ਸਨਮਾਨ ਹੈ। ਗੁਰਤੇਜ ਸਿਆਂ ਦੇ ਦੋ ਸਾਂਝਾ ਵਾਲਿਓ, ਮਾਇਆ ਜਿਨ੍ਹਾਂ ਨੂੰ ਦੇਣੀ ਹੈ, ਆਹ ਮੁੰਡਿਆਂ ਦੇ ਦਿਓ ਮਾਇਆ ਭਰਾਵਾਂ ਨੂੰ। ਆਹ ਵੱਡੇ ਬੱਲਾਂ ਦੀਆਂ ਵੱਡੀਆਂ ਗੱਲਾਂ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ ਹੈ। ਐਨ ਸਿਰੇ ਦਾ ਮੁਕਾਬਲਾ ਹੈ। ਮਨਿੰਦਰ ਗਿੱਲ ਸਾਡਾ ਭਰਾ ਕੈਨੇਡਾ ਵਾਲਾ ਆਪਣੇ ਸਾਥੀਆਂ ਨਾਲ ਪੁੱਜਿਆ ਹੋਇਆ ਹੈ। ਭਰਾ ਦਾ ਗਹਿ ਗੱਡਵਾ ਧੰਨਵਾਦ ਹੈ। ਕੱਲ ਮਿੱਤਰਾ ਪਾਖਾਂ kabaddi.
ਇਧਰ ਬਾਈ ਕਹਿੰਦਾ ਯਾਰ ਚੀਕ ਜੀ ਨਹੀਂ ਵੱਜਦੀ, ਲੈ ਵੀ ਕੋਟਲੇ ਵਾਲਿਆ ਮਰਾ ਦੇ ਚੀਕਾਂ ਫਿਰ, ਆਹ ਮੁੰਡਿਆ ਕਰਾ ਦੇ ਧੰਨ ਧੰਨ ਨੌਜਵਾਨ। ਪੈਸਲ ਵੱਜ ਕਿਸੇ ਦੀ ਹਿੱਕ ਦੇ ਵਿੱਚ, ਪਤਾ ਲੱਗੇ ਫਾਈਨਲ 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 ਖੇਡਿਆ ਜਾ ਰਿਹਾ। ਨੈਲਾ ਬਘਿਆੜ ਆਹ ਕੁਲਵੰਤ ਕੋਚ ਦਾ ਝੰਡਾ ਯਾਰੋ, ਜਾਫੀ ਬੜਾ ਸਿਆਣਾ, ਪਿੰਡ ਵਿੱਚ ਵੱਜਦਾ ਏ ਬਘਿਆੜਾਂ ਦਾ ਲਾਣਾ, ਕਿ ਪਿੰਡ ਵਿੱਚ ਵੱਜਦਾ ਏ
ਉਹ ਬਘਿਆੜਾਂ ਦਾ ਲਾਣਾ। ਗੋਪੀ ਖਾਨ ਜੀ ਕਿਹਨੂੰ ਕਿਹਨੂੰ ਦੇਣੀ ਮਾਇਆ? ਗੋਪੀ ਖਾਨ ਸਾਡਾ ਭਰਾ ਹੈ।
ਆ 1100 ਕਹਿੰਦੇ ਜੋਨਾ ਬੱਲ, ਜਸਕਰਨ ਬੱਲ ਤੇ ਗੁਰਤੇਜ ਦੁਸਾਂਝ ਆਇਆ ਹੋਇਆ ਭਰਾ ਸਾਡਾ, ਨਾਲ ਮੋਹਨ ਬਾਈ ਆ। ਉਧਰ ਕਹਿੰਦੇ ਰਾਜੂ ਦੇ ਜੱਫੇ ਦਾ 500 ਸਾਡੇ ਵੀਰ ਨੇ ਕਹਿੰਦੇ ਸ਼ਿੰਦਰ ਬੱਲ ਸਾਈਪ੍ਰਸ, ਸਾਰੇ ਵੀਰਾਂ ਦਾ ਸਤਿਕਾਰ।
ਉਹ ਦੇਣਗੇ। ਟੋਨੀ ਭੁੱਲਰ ਜੀ ਕਹਿੰਦੇ ਵੀ 2026 ਦੇ ਵਿੱਚ ਜਿਹੜਾ ਮੇਲਾ ਹੋਣਾ ਹੈ, ਉਹਦਾ ਪਹਿਲਾ ਤੇ ਦੂਜਾ ਇਨਾਮ ਮੇਲਾ ਕਮੇਟੀ ਵੱਲੋਂ ਦਿੱਤਾ ਜਾਣਾ। ਬੈਸਟ ਰੇਡਰ ਤੇ ਜਾਫੀਆਂ ਦੇ ਲਈ 21-21 ਹਜ਼ਾਰ। ਪਰ ਆਹ kabaddi ਦਾ ਸਵਾਦ ਲੈ ਲਈਏ ਮੇਰੇ ਮਿੱਤਰੋ। ਬੱਲੇ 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 ਬੱਲੇ।
ਬੱਲੇ ਬੱਲੇ ਬੱਲੇ। ਉਧਰ ਭਰਾ ਸਾਡਾ ਜਿੰਦਾ ਧਾਲੀਵਾਲ ਆਇਆ, ਕਹਿੰਦਾ ਭਾਈ ਆਪਾਂ ਸਤਿਕਾਰ ਕਰੀਏ ਜਗਜੀਤ ਸਿੰਘ ਜੀ ਡੱਲੇਵਾਲ, ਰਲ ਮਿਲ ਕੇ ਕਿਸਾਨੀ ਸੰਘਰਸ਼ ਦਾ ਸਾਥ ਦੇਣਾ ਵੀਰਿਓ। ਮੈਂ ਪਹਿਲਾਂ ਕਿਹਾ ਵੀ ਮਰਨਾ ਬਹੁਤ ਔਖਾ ਹੈ। ਉਹ ਕਿਹਦੇ ਲਈ ਮਰਨ ਵਰਤ ਤੇ ਬੈਠਾ? ਆਪਣੇ ਪਰਿਵਾਰਾਂ ਲਈ, ਆਪਣੀ ਫਸਲ ਲਈ, ਆਪਣੀ ਨਸਲ ਲਈ, ਆਪਣੀ ਕਿਸਾਨੀ ਲਈ, ਆਪਣੀ ਜਵਾਨੀ ਲਈ ਬੈਠਾ ਮੇਰੇ ਵੀਰੋ। ਡਟ ਕੇ ਸਾਥ ਦਿਓ ਜਰਾ ਡੱਲੇਵਾਲ ਸਾਹਿਬ ਦਾ। ਇਹ ਮੇਰੀ ਬੇਨਤੀ ਹੈ ਸਾਰੀ ਸੰਗਤ ਨੂੰ। ਕੁੱਲ ਮਿਲਾ ਕੇ 45ਵੇਂ ਦਿਨ ਦੇ ਵਿੱਚ ਉਹ ਮਰਨ ਵਰਤਨ ਚਲਾ ਗਿਆ ਮੇਰੇ ਮਿੱਤਰੋ। ਔਰ ਇਹ ਮਾਨ ਸਤਿਕਾਰ, ਇਹ ਆਪਣੇ ਸਭ ਦੀ ਲੜਾਈ ਹੈ, ਇਹ ਆਪਣੀ ਹੋਂਦ ਦੀ ਲੜਾਈ ਹੈ। ਆਓ ਜੁੜੀਏ kabaddi ਨਾਲ। ਇਧਰ ਨੌਜਵਾਨ ਗੱਭਰੂ, ਸਾਹਮਣੇ ਰੂਪਾ
ਲਓ ਸਾਹਮਣੇ ਰੂਪੇ ਦੀ kabaddi ਹੈ।
ਅਨਮੋਲ।
ਜਾਫੀ ਜੱਫਾ ਲਾਵੇ ਤੇ 2100 ਰੁਪਇਆ ਹਰਮੰਦਰ ਜੋਨਾ ਕਹਿੰਦਾ 2100 ਰੁਪਇਆ ਦੇਣਾ ਹੈ। ਜਿਹੜੇ ਪਾਸੇ ਵੀ ਜੱਫਾ ਲੱਗਦਾ ਮੋਹਣਿਆ, 21-2100 ਰੁਪਇਆ ਹੀ ਦਿੱਤਾ ਜਾਣਾ। ਜਿਹੜੇ ਪਾਸੇ ਵੀ ਜੱਫਾ ਲੱਗਦਾ ਹੈ, ਹਰਮੰਦਰ ਜੋਨਾ ਜੀ, ਹਰਬਚਨ ਸਿੰਘ ਜੀ ਰਾਏ ਕਹਿੰਦੇ 21-2100 ਬੂਟਿਆ ਦਿੱਤਾ ਜਾਣਾ ਹੈ।
ਉਧਰ ਅਗਲੇ ਸਾਲ 21-21 ਹਜ਼ਾਰ ਜਿਹੜਾ ਬੈਸਟਾਂ ਨੂੰ ਦਿੱਤਾ ਜਾਵੇਗਾ। ਲਵਲੀ ਦੁਬਈ ਤੇ ਅਨਮੋਲ ਬੱਲ ਸਾਹਿਬ ਨੇ ਦੇਣਾ ਮੇਰੇ ਮਿੱਤਰੋ। ਮੁੰਡਾ ਬੱਲਾਂ ਦਾ ਬੱਲੇ ਬੱਲੇ ਕਰਵਾ ਦਿੰਦਾ ਆ, ਮੁੰਡਾ ਬੱਲਾਂ ਦਾ ਬੱਲੇ ਬੱਲੇ ਕਰਵਾ ਦਿੰਦਾ। ਜਦੋਂ ਆ ਜਾਵੇ ਆਪਣੀ ਆਈ ਤੇ ਝੋਟਾ ਮਰਜੀ ਖੁੱਤੀ ਪਾ ਦਿੰਦਾ। ਆ ਬੱਲਾਂ ਵਾਲਿਆਂ ਨੇ ਬੱਲੇ ਬੱਲੇ ਕਰਵਾਤੀ ਆ। ਆ ਬੱਲ ਗੋਦ ਦੇ ਮੁੰਡੇ ਬੱਲੇ ਬੱਲੇ ਕਰਵਾਉਂਦੇ ਆ। ਆ ਕਈ ਪਹਿਲੇ ਨੰਬਰ ਦੇ ਨਾਮ, ਕਈ ਦੂਜੇ ਨੰਬਰ ਤੇ ਆਉਂਦੇ ਆ। ਮੁੰਡਿਆਂ ਨੇ ਸਿਰਾ ਕਰਾਤਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ਼ਿੰਦਰ ਬੱਲ ਸਾਈਪ੍ਰਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਜਿਉਂਦੇ ਰਹੋ ਵੀਰੋ, ਇਹ ਵੱਡੇ ਪਿਆਰ ਹੈ। ਆ ਵੀ ਮੋਹਨ ਸਿੰਘ ਦਸਾਂਝ ਵਾਲਾ ਗੁਰਤੇਜ ਸਾਡਾ ਯਾਰ। ਹਾਂ ਹਾਂ, ਬੈਸਟ
ਦੱਸਦੇ ਦੱਸਦੇ ਦੱਸਾਂਗੇ ਜ਼ਰੂਰ।
ਬੋਲ ਲੈਣ ਦਿਓ। ਆ ਵੀ ਸ਼ਰਮਾ 8.5 ਨੰਬਰ ਆ ਜੋਗੇ ਵਾਲੇ ਦੇ ਤੇ 14 ਨੰਬਰ ਆ ਭਾਈ ਖੋਸੇ ਕੋਟਲੇ ਦੇ। ਖੋਸਾ ਕੋਟਲਾ ਫਸਟ, ਜੋਗੇ ਵਾਲਾ ਸੈਕਿੰਡ ਤੇ ਬੈਸਟ ਰੇਡਰ ਜਾਫੀ।
ਤੌਰ ਤੇ ਵੱਡਾ ਧੰਨਵਾਦ।
ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦੇ ਲਈ ਸਾਹਮਣੇ ਬਾਰਡਰ ਦੇ ਉੱਤੇ ਜਾ ਕੇ ਕਦੇ ਖੜਨਾ ਲੜਨਾ ਹੈ, ਆਪਣੇ ਲਈ ਲੜ ਰਹੇ ਨੇ, ਉਹਨਾਂ ਦਾ ਸਾਥ ਦੇਣਾ ਭਰਾ ਬਣ ਕੇ। ਪਿੰਡਾਂ ਪਿੰਡਾਂ ਦੇ ਵਿੱਚ ਕਾਫਲੇ ਬਣਾ ਕੇ ਜਿੱਦਾਂ ਪਹਿਲਾਂ ਗਏ ਹੁਣ ਫੇਰ ਜਾਈਏ ਤੇ ਇਸ ਕਿਸਾਨੀ ਅੰਦੋਲਨ ਦੇ ਵਿੱਚ ਆਪਣਾ ਹਿੱਸਾ ਪਾਈਏ। ਸਭ ਨੂੰ ਇਹ ਬੇਨਤੀ ਹੈ ਭਰਾ ਬਣ ਕੇ, ਜਿੰਦਾ ਸਾਡਾ ਵੀਰ ਪੁੱਜਿਆ ਹੋਇਆ ਹੈ। ਇੱਕ ਵਾਰੀ ਫੇਰ ਸਾਰੇ ਪਿੰਡ ਦੀ ਸੰਗਤ ਦਾ ਹੈ, ਪਿੰਡ ਸ਼ੇਰ ਸਿੰਘ ਵਾਲਾ ਹੈ, ਮਨਸੂਰ ਦੇ ਦਾ ਹੈ, ਇਲਾਕੇ ਦੀ ਸੰਗਤ ਤੇ NRI ਭਰਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ।
ਵੱਡਾ ਭਰਾ ਲਖਵੀਰ ਸਿੰਘ ਦੀ ਸੈਕਟਰੀ ਸਾਹਿਬ। ਆਓ ਹੁਣ ਜਿਹੜਾ ਆਪਾਂ ਪ੍ਰਾਈਜ਼ ਦਈਏ ਪਰਮ ਭਾਜੀ, ਪਹਿਲੇ ਦੂਜੇ ਨੰਬਰ ਦੀ। ਪਹਿਲਾਂ ਆਪਾਂ ਦਈਏ ਜੋਗੇਵਾਲ ਦੀ ਟੀਮ ਨੂੰ ਪ੍ਰਾਈਜ਼, ਦੂਜੇ ਨੰਬਰ ਤੇ ਰਹੀ ਟੀਮ ਹੈ। ਲੈ ਵੀ ਕਾਲੂ, ਤੇਰੇ ਲਈ ਬੇਨਤੀ ਰਹਿ ਗਈ। ਮੈਂ ਬੇਨਤੀ ਕਰਦੇ ਆ ਭਰਾਵਾਂ ਨੂੰ, ਕਿਉਂਕਿ ਆਪਣੇ ਹੀ ਆ ਸਾਰੇ ਸਾਰੇ। ਮੈਂ ਜੋਨੇ ਬਾਈ ਨੂੰ ਵੀ ਬੇਨਤੀ ਕਰਦਾ, ਲਾਈਵ ਜੁੜਿਆ ਹੋਊਗਾ, ਬਾਬਾ ਜਾਰਜੀਆ 'ਚ ਵੀ ਜੁੜੇ ਹੋਣਗੇ। ਇੱਕ ਇੱਕ ਪਲੇਅਰਾਂ ਦੀ ਬੇਨਤੀ ਹੈ ਪ੍ਰਬੰਧਕ ਕਮੇਟੀ ਨੂੰ ਤੇ ਭਰਾਵਾਂ ਨੂੰ।